ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਹੜ੍ਹਾਂ ਦੀ ਮਾਰ ਇਸ ਸਮੇਂ ਪੂਰੇ punjab ਦੇ ਵਿੱਚ ਹੈ, ਜਿੱਥੇ ਦੁਆਬਾ ਏਰੀਆ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ, ਉੱਥੇ ਹੀ ਹੁਣ ਮਾਲਵੇ ਇਲਾਕੇ ਦੇ ਵਿੱਚ ਵੀ ਕਿਤੇ ਨਾ ਕਿਤੇ ਹੜ੍ਹਾਂ ਦਾ ਖਤਰਾ ਬਣਾ ਹੋਇਆ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਪਟਿਆਲਾ ਦੇ ਦੇਵੀਗੜ੍ਹ ਇਲਾਕੇ ਦੇ ਵਿੱਚ, ਜਿੱਥੇ ਕਿ ਘੱਗਰ ਦਰਿਆ ਲੰਘਦਾ। ਤਾਂ ਇਸ ਸਮੇਂ ਦੀ ਤਸਵੀਰ ਤੁਹਾਨੂੰ ਦਿਖਾ ਦਈਏ, ਇਹ ਘੱਗਰ ਦਰਿਆ ਹੈਗਾ ਔਰ ਜਿਸ ਪੁਲ ਤੇ ਅਸੀਂ ਮੌਜੂਦ ਹਾਂ ਇਹ ਪਟਿਆਲਾ ਜ਼ਿਲ੍ਹੇ ਤੋਂ ਹਰਿਆਣੇ ਨੂੰ ਕਹੀਏ ਤਾਂ ਬਾਰਡਰ ਨੂੰ ਇਹ ਜਾਂਦਾ ਹੈ ਪੁਲ। ਔਰ ਘੱਗਰ ਇਸ ਸਮੇਂ ਆਪਣੇ ਪੂਰੇ ਫਲੋ ਤੇ ਆ, ਰੋਹ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਖਤਰੇ ਦੇ ਨਿਸ਼ਾਨ ਤੋਂ ਥੱਲੇ ਆ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਕੱਲ ਚੇਤਾਵਨੀ ਦੇ ਦਿੱਤੀ ਗਈ ਸੀ ਵੀਹ ਤੋਂ ਬਾਈ ਪਿੰਡਾਂ ਨੂੰ ਕਿ ਘੱਗਰ ਦੇ ਨੇੜੇ ਤੇੜੇ ਦੇ ਜਿਹੜੇ ਇਲਾਕੇ ਨੇ ਉਹ ਆਪਣਾ ਸੁਚੇਤ ਰਹਿਣ, ਕਿਉਂਕਿ ਲਗਾਤਾਰ ਪਿੱਛੇ ਜਿਹੜਾ ਪਾਣੀ ਦਾ ਪ- ਪੱਧਰ ਆ ਉਹ ਵੱਧਦਾ ਜਾ ਰਿਹਾ। ਤਾਂ ਇਸ ਸਮੇਂ ਲੋਕ ਵੀ ਇੱਥੇ ਮੌਜੂਦ ਨੇ ਔਰ ਡਰੇ ਵੀ ਹੋਏ ਨੇ, ਕਿਉਂਕਿ ਲਗਾਤਾਰ ਕੱਲ ਤੋਂ ਗੱਲ ਕਰੀਏ ਤਾਂ ਕੱਲ ਤੋਂ ਇਹ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈਗਾ। ਤਾਂ ਇਹਨਾਂ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਥਿਤੀ ਦੀ ਜਾਣਕਾਰੀ ਲਵਾਂਗੇ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕਿਸ ਤਰ੍ਹਾਂ ਦੀ ਚੇਤਾਵਨੀ ਦਿੱਤੀ ਗਈ ਹੈ। ਕੀ ਨਾਮ ਹੈ ਬਾਈ ਆਪਣਾ?
ਗੁਰਪ੍ਰੀਤ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਦੇਵੀਗੜ੍ਹ ਆਪਣਾ ਪਿੰਡ ਹੈ ਜੀ, ਬਲਾਕ ਪਿੰਡ ਧਾਂਦੀਆਂ ਜੀ।
ਕੱਲ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਜਿਹੜੇ ਸੁਚੇਤ ਰਹੋ, ਕਿਸ ਤਰ੍ਹਾਂ ਦੀ ਚੇਤਾਵਨੀ ਆਈ ਔਰ ਕਿੰਨਾ ਕੁ ਪਾਣੀ ਦਾ ਪੱਧਰ ਵਧਿਆ ਕੱਲ?
ਅਲਰਟ ਕੀਤੇ ਹੋਏ ਜੀ ਆਪਣਾ ਪਿੰਡ ਇੱਧਰ ਲਾਗੇ ਲਾਗੇ ਦੇ ਜਿੰਨੇ ਵੀ ਆ ਜੀ। ਤੇ ਕੱਲ ਅਸੀਂ ਦੇਖਿਆ ਸੀ ਪਾਣੀ ਇੱਧਰ ਬਹੁਤ ਘੱਟ ਸੀਗਾ ਇਸ ਟਾਈਮ, ਹੁਣ ਪਾਣੀ ਬਹੁਤ ਜ਼ਿਆਦਾ ਵਧਿਆ ਹੈ ਜੀ। ਸਾਡੇ ਨਜ਼ਦੀਕ ਪਿੰਡ ਪੈਂਦਾ ਜੀ ਸ਼ੇਖੂਪੁਰ, ਉੱਥੇ ਪੁਲ ਹੈ ਜੀ, ਉੱਥੇ ਵੀ ਅਸੀਂ ਦੇਖ ਕੇ ਆਏ ਸਵੇਰੇ ਪਾਣੀ ਬਹੁਤ ਜ਼ਿਆਦਾ ਲੈਵਲ ਵੱਧ ਚੁੱਕਿਆ ਜੀ ਕੱਲ ਨਾਲੋਂ। ਕੱਲ ਅਸੀਂ ਦੇਖਿਆ ਸੀ, ਅਸੀਂ ਲੋਕਲ ਹੀ ਆ ਮੰਨ ਲਓ ਇੱਥੋਂ ਦੇ ਜੀ, ਪਾਣੀ ਇਸ ਟਾਈਮ ਬਹੁਤ ਜ਼ਿਆਦਾ ਵਧਿਆ ਹੈ ਜੀ।
ਕੱਲ ਕਿੰਨਾ ਕੁ ਪਾਣੀ ਸੀ ਔਰ ਅੱਜ ਕਿੰਨਾ ਕੁ ਫਰਕ ਪਿਆ?
ਕੱਲ ਮੰਨ ਲਓ ਇੱਥੇ ਆਪਾਂ ਨੂੰ ਦਿਖਦੀ ਸੀ ਆ ਜਗ੍ਹਾ ਜੀ, ਅੱਜ ਆਪਾਂ ਨੂੰ ਦਿਖ ਨਹੀਂ ਰਹੀ ਜਗ੍ਹਾ ਉਹ ਬਿਲਕੁਲ।
ਤਾਂ ਕਹਿ ਰਹੇ ਕਿ ਕੱਲ ਨਾਲੋਂ ਪਾਣੀ ਦਾ ਪੱਧਰ ਲਗਾਤਾਰ ਵਧਿਆ। ਕੱਲ ਬਹੁਤ ਹੇਠਲੇ ਪੱਧਰ ਤੇ ਪਾਣੀ ਸੀ, ਪਰ ਹੁਣ ਦੇਖਿਆ ਜਾਵੇ ਤਾਂ ਪਾਣੀ ਪੂਰੀ ਤਰ੍ਹਾਂ ਤੁਸੀਂ ਦੇਖ ਲਓ ਘੱਗਰ ਦਰਿਆ ਚੱਲਦਾ ਨਜ਼ਰ ਆ ਰਿਹਾ। ਔਰ ਸਾਡੇ ਨਾਲ ਸਰਪੰਚ, ਸਾਬਕਾ ਸਰਪੰਚ ਵੀ ਹੈਗੇ ਨੇ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕੀ ਨਾਮ ਹੈ ਜੀ ਆਪਣਾ?
ਮੈਂ ਗੁਰਦੇਵ ਜੀ ਕੱਲ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ, ਕਿਹੜੇ ਪਿੰਡ ਦੇ ਹੋ?
ਧਾਂਦੀਆਂ ਤੋਂ, ਧਾਂਦੀਆਂ।
ਕਿੱਦਾਂ ਦਾ ਪ੍ਰਸ਼ਾਸਨ ਵੱਲੋਂ ਕੱਲ ਤੁਹਾਨੂੰ ਚੇਤਾਵਨੀ ਦਿੱਤੀ ਗਈ ਹੈ?
ਚੇਤਾਵਨੀ ਉਹਨਾਂ ਦਿੱਤੀ ਸੀ ਵੀ ਪਹਿਲਾਂ ਲਾਗੇ ਪਿੰਡਾਂ ਵਾਲੇ ਸੁਚੇਤ ਰਹਿਣ, ਕਿਉਂਕਿ ਕੱਲ ਪਾਣੀ ਬਿਲਕੁਲ ਥੱਲੇ ਸੀ, ਅੱਜ ਦਸ ਫੁੱਟ ਪਾਣੀ ਕੱਲ ਨਾਲੋਂ ਵੱਧ ਚੁੱਕਿਆ ਹੈ।
ਕੱਲ ਨਾਲੋਂ ਵਧਿਆ।
ਹਾਂਜੀ ਹਾਂਜੀ।
ਇਹ ਜਿਹੜਾ ਪੁਲ ਹੈਗਾ ਇਹਦੀ ਵੀ ਹਾ- ਹਾਲਤ ਲੋਕ ਕਹਿ ਰਹੇ ਨੇ।
ਇਹ ਤਾਂ ਆਪਣੇ ਬੁਨਿਆਦ ਖਤਮ ਹੈ ਜੀ, ਕੀ ਪਤਾ ਕਦੋਂ ਬੜਾ ਪੁਰਾਣਾ ਹੈ ਜੀ, ਇਹਦੀ ਬੁਨਿਆਦ ਬੜੇ ਚਿਰ ਦੀ ਖਤਮ ਹੈ ਜੀ। ਕੋਈ ਪ੍ਰਸ਼ਾਸਨ ਵੱਲੋਂ ਇਹਦੀ ਹੋ ਨਹੀਂ ਰਿਹਾ ਹੈਗਾ ਜੀ।
ਅੱਛਾ, ਪੁਲ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਜੇ ਦੱਸਿਆ ਨਹੀਂ ਹੈਗਾ?
ਹਾਂ, ਪ੍ਰਸ਼ਾਸਨ ਨੂੰ ਪਤਾ ਜੀ ਸਾਰਾ, ਇੱਥੋਂ ਜਾਂਦੇ ਨੇ ਜੀ, ਪਰ ਕੋਈ ਗੌਰ ਨਹੀਂ ਕਰਦਾ ਜੀ। ਹਾਂਜੀ ਹਾਂਜੀ।
ਔਰ ਇਹ ਪੁਲ ਸਿੱਧਾ ਹਰਿਆਣੇ ਨੂੰ ਵੀ ਜੁੜਦਾ, ਕਿਤੇ ਨਾ ਕਿਤੇ ਪਟਿਆਲੇ ਜ਼ਿਲ੍ਹੇ ਨੂੰ ਵੀ ਜੁੜਦਾ।
ਹਾਂਜੀ ਹਾਂਜੀ, ਹਰਿਆਣਾ ਹਰਿਆਣਾ ਵੀ ਲੱਗਦਾ ਜੀ ਇੱਥੋਂ, ਮੇਨ ਇਹੀ ਪੁਲ ਜਾਂਦਾ ਜੀ ਤੇ ਪਟਿਆਲੇ ਨੂੰ ਵੀ ਇਹੀ ਜਾਂਦਾ ਜੀ, ਹਰਿਆਣਾ ਭੇਵੇ ਨੂੰ ਜਾਂਦਾ ਜੀ, ਅੱਗੇ ਦਿੱਲੀ ਲੰਘ ਜਾਂਦਾ ਜੀ ਬਸ।
ਤਾਂ ਪਾਣੀ ਦੀ ਜਿਹੜੀ ਸਥਿਤੀ ਹੈ ਲਗਾਤਾਰ ਵੱਧਦੀ ਜਾ ਰਹੀ ਆ ਔਰ ਚਿੰਤਾ ਦਾ ਵਿਸ਼ਾ ਵੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਅਹ, ਇਹੀ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਜਿਹੜੀ ਸਥਿਤੀ ਹੈ ਉਹ ਕੰਟਰੋਲ ਦੇ ਵਿੱਚ ਹੈ। ਕੱਲ ਡਿਪਟੀ ਕਮਿਸ਼ਨਰ ਪਟਿਆਲਾ ਪ੍ਰੀਤੀ ਯਾਦਵ ਨੇ ਵੀ ਕਈ ਇਲਾਕਿਆਂ ਦਾ ਦੌਰਾ ਕੀਤਾ ਸੀ ਜਿੱਥੋਂ ਘੱਗਰ ਲੰਘਦੀ ਹੈ, ਔਰ ਉਹਨਾਂ ਨੇ ਇਹੀ ਕਿਹਾ ਸੀ ਕਿ ਲੋਕ ਸੁਚੇਤ ਰਹਿਣ, ਅਫਵਾਹਾਂ ਤੋਂ ਬਚੋ, ਫਿਲਹਾਲ ਪ੍ਰਸ਼ਾਸਨ ਕੋਲੋਂ ਪੂਰੇ ਇੰਤਜ਼ਾਮ ਨੇ ਔਰ ਜਿਹੜੀ ਸਥਿਤੀ ਹੈ ਉਹ ਕੰਟਰੋਲ 'ਚ ਹੈ। ਤੇ ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਬਾਈ ਜੀ ਆਪਣਾ?
ਧਿਆਨ ਸਿੰਘ ਜੀ।
ਹਾਂਜੀ?
ਧਿਆਨ ਸਿੰਘ।
ਧਿਆਨ ਸਿੰਘ ਜੀ, ਕਿਹੜੇ ਪਿੰਡ ਦੇ ਹੋ?
ਹਾਜੀਪੁਰ।
ਹਾਂਜੀ?
ਹਾਜੀਪੁਰ।
ਕਿਸ ਤਰ੍ਹਾਂ ਦੇਖਦੇ ਹੋ, ਪਾਣੀ ਦਾ ਕੱਲ ਤੋਂ ਪੱਧਰ ਵਧਿਆ?
ਸਵੇਰ ਤੋਂ ਵੱਧ ਗਿਆ ਜੀ ਬਹੁਤ।
ਕਿੰਨਾ ਕੁ ਪਾਣੀ ਸੀ ਕੱਲ?
ਕੱਲ ਤਾਂ ਥੋੜਾ ਜਿਹਾ ਹੀ ਸੀ ਇਹਦੇ ਚ।
ਅੱਜ ਕਿੰਨਾ ਕੁ ਪਾਣੀ ਹੈਗਾ ਇਹਦੇ 'ਚ?
ਹਾਂ, ਅੱਜ ਤਾਂ ਮੰਨ ਲਓ ਤਿੰਨ ਹਿੱਸੇ ਵੱਧ ਗਿਆ ਕੱਲ ਨੂੰ।
ਮਤਲਬ ਹੈਗਾ ਪੰਦਰਾਂ ਵੀਹ ਪੰਦਰਾਂ ਕੁ ਫੁੱਟ ਪਾਣੀ?
ਹਾਂ, ਜ਼ਿਆਦਾ ਹੋਏਗਾ, ਵੀਹ ਫੁੱਟ ਹੋਏਗਾ। ਵੀਹ, ਹਾਂ, ਵੀਹ ਪੱਚੀ ਫੁੱਟ।
ਜ਼ਿਆਦਾ? ਵੀਹ ਫੁੱਟ ਤੋਂ ਉੱਪਰ ਪਾਣੀ ਹੈਗਾ।
ਹਾਂ ਜੀ।
ਇਹ ਪਹਿਲਾਂ ਵੀ ਦੋ ਹਜ਼ਾਰ ਤੇਈ ਚ ਵੀ ਅਹ, ਜਿਹੜੀ ਸਥਿਤੀ ਬਣੀ ਉਸ ਨਾਲੋਂ ਲੱਗਦਾ ਕਿ ਪਾਣੀ ਪਹਿਲਾਂ ਨਾਲੋਂ ਵੱਧ ਹੈ?
ਬਸ ਉੱਥੇ ਕੋ ਆ ਗਿਆ।
ਉੱਥੇ ਆ ਗਿਆ।
ਹਾਂ, ਇਹ ਗੱਲ ਬਾਹਰ ਥੋੜੀ ਸਾਡੇ ਇੱਥੇ ਇਲਾਕੇ 'ਚ ਬਾਰਿਸ਼ ਘੱਟ ਨਹੀਂ ਤੇ ਉਹੀ ਹਾਲ ਹੋ ਜਾਣਾ ਹੈ।
ਹਾਂ, ਇਹ ਯਾਨੀ ਕਿ ਪਿਛਲੇ ਜਿਹੜੇ ਇਲਾਕਿਆਂ 'ਚ ਬਾਰਿਸ਼ ਪੈ ਰਹੀ ਹੈ ਉਹਦੇ ਕਰਕੇ ਪਾਣੀ।
ਹਾਂ ਹਾਂਜੀ, ਇਹ ਪਿਛਲੇ ਤੋਂ ਆ ਰਿਹਾ ਪਰ ਸਾਡੇ ਥੋੜਾ ਬਚਾਅ, ਬਾਰਿਸ਼ ਘੱਟ ਹੈ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਪਿੰਡਾਂ ਨੂੰ ਜਿਹੜੀ ਵੀ ਅਹ, ਚੇਤਾਵਨੀ ਦਿੱਤੀ ਗਈ ਹੈ, ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਅਲਰਟ ਕੀਤਾ ਗਿਆ?
ਹਾਂ, ਦਿੱਤੀ ਦਿੱਤਾ ਜੀ, ਉਹਨਾਂ ਕਿ ਆਪੋ ਆਪਣਾ ਹੀ ਸਚੇਤ ਰਹੋ। ਹਾਂ ਸਾਰੇ।
ਔਰ ਇੱਕ ਆਹ ਪੁੱਲ ਦੇ ਹਾਲਾਤ ਵੀ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੁੱਲ ਦਿਖਾ ਦਈਏ ਤੁਹਾਨੂੰ। ਇਹ ਲੋਕਾਂ ਦਾ ਇਹ ਵੀ ਹੈਗਾ ਕਹਿਣਾ ਕਿ ਇਹ ਪੁੱਲ ਜਿਹੜਾ ਹੈਗਾ, ਇਹ ਪੁੱਲ ਦੀ ਵੀ ਕਿਤੇ ਨਾ ਕਿਤੇ ਕਹਿੰਦੇ ਮਿਆਦ ਖਤਮ ਹੋਈ ਪਈ ਹੈ ਔਰ ਕਦੀ ਵੀ ਗਿਰ ਸਕਦਾ ਹੈ।
ਪੁਲ ਤਾਂ ਚਮਕਦਾ ਜੀ ਬਹੁਤ, ਜਦੋਂ ਕੋਈ ਚੀਜ਼ ਲੰਘਦੀ ਏ। ਬਹੁਤ ਪੁਲ ਖਤਮ ਹੋਈ ਪਈ ਮੰਨਿਆ ਦੀ।
ਤੇ ਤੁਸੀਂ ਕਦੀ ਪ੍ਰਸ਼ਾਸਨ ਨੂੰ ਇਸ ਬਾਰੇ ਅ, ਦੱਸਿਆ ਨਹੀਂ ਕਿ ਵੀ ਆਹ ਪੁੱਲ ਜਿਹੜਾ ਹੈਗਾ ਬਹੁਤ?
ਦੱਸਿਆ ਤਾਂ ਹੈਗਾ ਜੀ, ਸੁਣਦਾ ਹੀ ਨਹੀਂ ਕੋਈ, ਸੁਣਦਾ ਨਹੀਂ ਕੋਈ ਗੱਲ।
ਇਹ ਕਿਤੇ ਨਾ ਕਿਤੇ ਸ਼ਹਿਰ ਦੇ ਨਾਲ ਜੁੜਦਾ ਹੈ, ਪਟਿਆਲਾ ਸ਼ਹਿਰ ਨੂੰ ਜਾਂਦਾ ਜੁੜਦਾ ਹੈ।
ਪਟਿਆਲਾ ਜੁੜਦਾ ਏ, ਭੇਵਾ ਦਿੱਲੀ ਨੂੰ ਜੁੜਦਾ, ਇਹੀ ਰੋਡ ਏ।
ਤਾਂ ਇੰਟਰਸਟੇਟ ਵੀ ਕਹਿ ਸਕਦੇ ਆ ਪੁੱਲ, ਕਿਉਂਕਿ ਇਸ ਤੋਂ ਅੱਗੇ ਹਰਿਆਣਾ, ਅੱਗੇ ਫਿਰ ਦਿੱਲੀ ਨੂੰ ਇਹ ਜਿਹੜੇ ਰਸਤੇ ਜਾਂਦੇ ਆ, ਇਹ ਰੋਡ ਜਾਂਦਾ ਹੈਗਾ। ਤਾਂ ਇੱਥੇ ਪੁੱਲ ਦੀ ਵੀ ਲੋਕ ਪੁੱਲ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਪਰੇਸ਼ਾਨ ਹਨ, ਕਿਉਂਕਿ ਇਹ ਜਿਹੜੇ ਪਿੰਡਾਂ ਦੇ ਲੋਕ ਨੇ ਆ- ਆ- ਆਖਰ ਜਾਂਦੇ ਪਟਿਆਲਾ ਸ਼ਹਿਰ ਨੂੰ ਹੀ ਆ, ਕੋਈ ਕੰਮਕਾਰ ਜਿੰਨੇ ਵੀ ਆਪਣੇ ਰੋਜ਼ਗਾਰ ਹੈਗੇ ਆ, ਸਾਜੋ ਸਮਾਨ ਲਿਆਉਣ ਲਈ, ਤਾਂ ਆਹ ਪੁੱਲ ਵੀ ਕਿਤੇ ਕਿਤੇ ਜ਼ਰੂਰੀ ਹੈ। ਇਹਨਾਂ ਦਾ ਕਹਿਣਾ ਕਿ ਇਹ ਪੁੱਲ ਵੀ ਬੜਾ ਇਸ ਸਮੇਂ ਜਿਹੜਾ ਹ- ਖਸਤਾ ਹਾਲਤ ਦੇ ਵਿੱਚ ਹੈ। ਤਾਂ ਫਿਲਹਾਲ ਜਿਹੜੀ ਸਥਿਤੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਟਿਆਲਾ ਦੇ ਦੇਵੀਗੜ੍ਹ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਘੱਗਰ ਦਰਿਆ ਦਰਿਆ ਨਿਰੰਤਰ ਅ, ਦਾ ਜਿਹੜਾ ਪਾਣੀ ਹੈ ਨਿਰੰਤਰ ਵੱਧ ਰਿਹਾ ਔਰ ਲੋਕ ਕਿਤੇ ਨਾ ਕਿਤੇ ਅ, ਇਸ ਸਮੇਂ ਚਿੰਤਾ ਦੇ ਵਿੱਚ ਡੁੱਬੇ ਹੋਏ ਹਨ। ਬੇ- ਹਾਲਾਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਸਥਿਤੀ ਕੰਟਰੋਲ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਕਿ ਪਾਣੀ ਦਾ ਪੱਧਰ ਕੱਲ ਨਾਲੋਂ ਤਿੰਨ ਗੁਣਾ ਲੋਕਾਂ ਦਾ ਕਹਿਣਾ ਕਿ ਵਧਿਆ ਇੱਥੇ, ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ। ਔਰ ਲਗਾਤਾਰ ਇਹ ਘੱਗਰ ਦੀਆਂ ਤਸਵੀਰਾਂ ਨੇ ਜਿਹੜੀਆਂ ਦੇਵੀਗੜ੍ਹ ਇਲਾਕੇ ਤੋਂ ਅੱਗੇ ਹੁੰਦੇ ਹੋਏ ਅੱਗੇ ਪਿੰਡਾਂ ਨੂੰ ਜਾਂਦੀ ਆ।